ਸੋ ਦੋਸਤੋ, 2024 ਜਾ ਰਿਹਾ ਤੇ 2025 ਆ ਰਿਹਾ। ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ ਹਰੇਕ ਹੀ ਵਿਅਕਤੀ ਬਹੁਤ ਹੀ ਜ਼ਿਆਦਾ ਇੱਛੁਕ ਹੁੰਦਾ ਹੈ ਤੇ ਨਵੇਂ ਸਾਲ ਦਾ ਜਸ਼ਨ ਹੋਵੇ ਤੇ ਮਠਿਆਈਆਂ ਦੀ ਗੱਲ ਨਾ ਕੀਤੀ ਜਾਵੇ, ਇਹ ਕਿਵੇਂ ਹੋ ਸਕਦਾ ਹੈ? ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ ਅੱਜ ਅਸੀਂ ਪਹੁੰਚ ਗਏ ਹਾਂ tanda ਦੇ ਮਸ਼ਹੂਰ Sandeep Sweet and Bakers Restaurant ਦੇ ਵਿੱਚ, ਜੋ ਕਿ ਨੀਅਰ ਸਿਵਲ ਹਸਪੀਟਲ ਉੜਮੁੜ tanda ਵਿਖੇ ਸਥਿਤ ਹੈ, ਜਿੱਥੇ ਕਿ ਮਠਿਆਈਆਂ ਦੇ ਭੰਡਾਰ ਲੱਗ ਚੁੱਕੇ ਨੇ। ਅਗਰ ਤੁਸੀਂ ਵੀ ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ ਇੱਥੋਂ ਹੀ ਮਠਿਆਈਆਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਉੜਮੁੜ tanda ਵਿਖੇ ਸਥਿਤ ਹੈ। ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ Sandeep Sweet and Bakers Restaurant ਦੇ ਵਿੱਚ ਹਰੇਕ ਤਰ੍ਹਾਂ ਦੀ ਮਠਿਆਈ ਸਜ ਚੁੱਕੀ ਹੈ। ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੜਾਕੇ ਦੀ ਠੰਡ ਹੈ ਤੇ ਪੋਹ ਦਾ ਮਹੀਨਾ ਚੱਲ ਰਿਹਾ ਹੈ, ਤੇ ਇਸ ਨੂੰ ਲੈ ਕੇ Sandeep Sweet and Bakers Restaurant ਦੇ ਵਿੱਚ ਸਿਆਲਾਂ ਦੀ ਮਠਿਆਈਆਂ ਵੀ ਲਗਾ ਦਿੱਤੀਆਂ ਗਈਆਂ ਨੇ। ਤੇ ਆਓ ਅਸੀਂ ਭਾਜੀ ਉਹਨਾਂ ਕੋਲ ਜਾਣਦੇ ਹਾਂ ਤੇ ਸਰਦੀਆਂ ਵਿੱਚ ਭਾਜੀ ਖਾਣ ਜਾਣ ਵਾਲੀਆਂ ਕਿਹੜੀ ਕਿਹੜੀ ਮਠਿਆਈਆਂ ਇੱਥੇ ਲਗਾਈਆਂ ਗਈਆਂ ਨੇ।
ਦੇਸੀ ਘਿਓ ਦੀਆਂ ਪਿੰਨੀਆਂ ਲਗਾਈਆਂ ਗਈਆਂ ਨੇ, ਜੈਸੇ ਆਟੇ ਦੀ ਪਿੰਨੀ ਹੈ, ਅਲਸੀ ਦੀ ਪਿੰਨੀ ਹੈ, ਮੂੰਗ ਦਾਲ ਦੀ ਪਿੰਨੀ ਹੈ, ਦੇਸੀ ਘਿਓ ਦੀ ਪੰਜੀਰੀ ਸਪੈਸ਼ਲ ਔਰ ਲੋਹੜੀ ਤੇ ਸਪੈਸ਼ਲ ਭੁੱਗਾ ਤੇ ਸਪੈਸ਼ਲ ਤਿਲ ਪਿੰਨੀ ਬਣਾਈ ਗਈ ਹੈ।
ਜੇਕਰ ਤੁਸੀਂ ਵੀ ਮਠਿਆਈਆਂ ਤੇ ਪਿੰਨੀਆਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਉੜਮੁੜ tanda ਵਿਖੇ ਸਥਿਤ ਹੈ। ਨਵੇਂ ਸਾਲ ਦੇ ਮੌਕੇ ਤੇ ਜੇਕਰ ਤੁਸੀਂ ਆਪਣੇ ਲਈ, ਦੋਸਤਾਂ ਦੇ ਲਈ ਤੇ ਰਿਸ਼ਤੇਦਾਰਾਂ ਦੇ ਲਈ ਗਿਫਟ ਪੈਕ ਮਠਿਆਈਆਂ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਉੜਮੁੜ tanda ਵਿਖੇ ਸਥਿਤ ਹੈ। ਨਵੇਂ ਸਾਲ ਦੇ ਜਸ਼ਨ ਨੂੰ ਲੈ ਕੇ Sandeep Sweet and Bakers Restaurant ਦੇ ਵੱਲੋਂ ਬੇਕਰੀ ਦੇ ਸਮਾਨ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਜਿਵੇਂ ਕਿ ਇੱਥੇ cake, pastry, donuts, mix dry fruit, ਗੱਚਕ, ਤਿਲਾਂ ਵਾਲੀ ਗੱਚਕ ਤੇ ਹੋਰ ਕਈ ਤਰ੍ਹਾਂ ਦਾ ਸਮਾਨ ਇੱਥੇ ਮਿਲਦਾ ਹੈ। ਅਗਰ ਤੁਸੀਂ ਵੀ ਬੇਕਰੀ ਦਾ ਸਮਾਨ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਉੜਮੁੜ tanda ਵਿਖੇ ਸਥਿਤ ਹੈ। ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ ਅਗਰ ਤੁਹਾਨੂੰ ਵਿਦੇਸ਼ੀ ਕੋਲਡ ਡਰਿੰਕਸ ਦੀ ਲੋੜ ਹੈ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਉੜਮੁੜ tanda ਵਿਖੇ ਸਥਿਤ ਹੈ। ਤੇ ਇਸ ਦੇ ਨਾਲ ਹੀ ਅਮੂਲ ਦਾ ਦੁੱਧ, ਪਨੀਰ, ਦਹੀਂ ਤੇ ਆਈਸਕ੍ਰੀਮ ਵੀ ਮਿਲਦੀ ਹੈ। ਅਗਰ ਤੁਹਾਨੂੰ ਆਪਣੇ ਘਰ ਦੇ ਕਿਸੇ ਵੀ ਫੰਕਸ਼ਨ ਦੇ ਲਈ ਅਮੂਲ ਦੇ ਪ੍ਰੋਡਕਟ ਤੇ ਫਰੋਜ਼ਨ ਆਈਟਮ ਦੀ ਲੋੜ ਹੈ ਤਾਂ ਤੁਸੀਂ ਸੰਦੀਪ ਸਵੀਟ ਐਂਡ ਬੇਕਰਸ ਤੋਂ ਲੈ ਵੀ ਸਕਦੇ ਹੋ ਤੇ ਇਸ ਦੀ ਬੁਕਿੰਗ ਵੀ ਕਰਵਾ ਸਕਦੇ ਹੋ। ਨਵੇਂ ਸਾਲ ਦੀ ਗੱਲ ਤਾਂ ਆਜੋ ਫਿਰ ਆਪਣੇ ਦੋਸਤਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਪਰਿਵਾਰਿਕ ਮੈਂਬਰਾਂ ਦੇ ਨਾਲ Sandeep Sweet and Bakers Restaurant ਦੇ ਵਿੱਚ, ਜਿੱਥੇ ਕਿ ਤੁਸੀਂ ਸਵਾਦਿਸ਼ਟ ਤੇ ਵੈਜੀਟੇਰੀਅਨ ਬ੍ਰੇਕਫਾਸਟ, ਲੰਚ ਤੇ ਡਿਨਰ ਕਰ ਸਕਦੇ ਆ। ਜੇਕਰ ਤੁਸੀਂ birthday party, kitty party, ring ceremony ਜਾਂ ਫਿਰ ਕਿਸੇ ਵੀ ਤਰ੍ਹਾਂ ਦਾ ਫੰਕਸ਼ਨ ਕਰਨਾ ਚਾਹੁੰਦੇ ਹੋ ਤਾਂ ਇੱਥੇ ਤੁਸੀਂ 80 ਤੋਂ ਲੈ ਕੇ 100 ਪਰਸਨਸ ਦੀ ਗੈਦਰਿੰਗ ਕਰ ਸਕਦੇ ਆ। Sandeep Sweet and Bakers Restaurant ਦੇ ਵਿੱਚ ਤੁਹਾਨੂੰ ਫਰੈਸ਼ ਜਲੇਬੀਆਂ, ਪਕੌੜੇ, ਸਮੋਸੇ, ਸਪਰਿੰਗ ਰੋਲ, ਹੋਰ ਕਈ ਤਰ੍ਹਾਂ ਦਾ ਫਾਸਟ ਫੂਡ ਇੱਥੇ ਮਿਲਦਾ ਹੈ। ਅਗਰ ਤੁਸੀਂ ਇਹ ਸਾਰਾ ਸਮਾਨ ਲੈਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ Sandeep Sweet and Bakers Restaurant ਦੇ ਵਿੱਚ, ਜੋ ਕਿ ਉੜਮੁੜ tanda ਵਿਖੇ ਸਥਿਤ ਹੈ। ਸਰ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਕਿੱਥੋਂ ਆਏ ਹੋ?
ਮੇਰਾ ਨਾਮ ਇੰਦਰ ਕੁਮਾਰ ਆ।
ਮੈਂ ਸੇਂਟ ਸੋਲਜਰ ਸਕੂਲ ਪ੍ਰਿੰਸੀਪਲ ਹਾਂ, ਇੱਥੋਂ ਹੀ ਆਇਆ।
ਤੇ ਸਰ, ਤੁਸੀਂ Sandeep Sweet and Bakers Restaurant ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬੜੀ ਪੁਰਾਣੀ ਦੁਕਾਨ ਆ, ਬਹੁਤ ਵਧੀਆ ਦੁਕਾਨ ਆ। ਹਰ ਚੀਜ਼ ਇਹਨਾਂ ਤੋਂ ਉਪਲਬਧ ਆ। ਚਾਹੇ ਕਿੰਨੇ ਵੀ ਵਿਅਕਤੀ ਹੋਣ, ਇਹ ਉਹਨਾਂ ਸਾਰਿਆਂ ਦਾ ਅਰੇਂਜਮੈਂਟ ਕਰ ਦਿੰਦੇ ਆ। ਅਸੀਂ ਇਹਨਾਂ ਕੋਲ ਅਕਸਰ ਆਉਂਦੇ ਰਹਿੰਦੇ ਆ ਤੇ ਹੁਣ ਸਾਡੇ ਸਕੂਲ ਪ੍ਰੋਗਰਾਮ ਸੀ ਇੱਕ ਪਾਰਟੀ ਦਾ, ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋਣੀ ਸੀ, ਜਿਸ ਲਈ ਅਸੀਂ ਆਪਣੇ ਉਹਦੇ ਲਈ ਸਮਾਨ ਦਾ ਪ੍ਰਬੰਧ ਕਰਨ ਆਏ ਸੀ।
ਕੇਟਰਿੰਗ ਦੀ ਬੁਕਿੰਗ ਕਰਵਾਉਣ ਲਈ ਆਏ ਹੋਏ ਹੋ?
ਹਾਂਜੀ, ਕੇਟਰਿੰਗ ਦੀ ਬੁਕਿੰਗ ਕਰਵਾਉਣ ਲਈ ਆਏ ਆ। ਸਾਡੇ ਕੋਲ ਕਾਫੀ ਬੱਚੇ ਆ, ਉਹਨਾਂ ਲਈ ਵੀ ਤੇ ਟੀਚਰਸ ਲਈ ਵੀ, ਗੈਸਟ ਲਈ ਵੀ ਜੋ ਖਾਣ ਪੀਣ ਦਾ ਸਮਾਨ ਚਾਹੀਦਾ, ਉਹਨਾਂ ਸਾਰਿਆਂ ਲਈ ਇਹਨਾਂ ਕੋਲ ਆਏ ਆ। ਇਹਨਾਂ ਨੇ ਬਹੁਤ ਅੱਛੀ ਤਰ੍ਹਾਂ ਡੀਲ ਕੀਤਾ। ਬਹੁਤ ਵਧੀਆ ਦੁਕਾਨ ਆ ਇਹਨਾਂ ਦੀ। ਸਮਾਨ ਜਿੰਨਾ ਵਧੀਆ, ਉਨੇ ਵਧੀਆ ਹੀ ਆਪ ਬੰਦੇ ਆ ਔਰ ਬਹੁਤ ਅੱਛੀ ਤਰ੍ਹਾਂ ਡੀਲ ਕਰਦੇ ਆ। ਵਧੀਆ ਸਮਾਨ, ਸਵੱਛ ਔਰ ਤਾਜ਼ਾ ਸਮਾਨ ਇਹਨਾਂ ਤੋਂ ਮਿਲਦਾ।
ਤੇ ਤੁਸੀਂ ਹੋਰਾਂ ਨੂੰ ਵੀ ਰეკਮੈਂਡ ਕਰੋਗੇ ਕਿ ਉਹ ਵੀ ਇੱਥੇ ਆ ਕੇ ਆਪਣੀ ਕੇਟਰਿੰਗ ਦੀ ਆਰਡਰ ਜਾਂ ਫਿਰ ਮਠਿਆਈਆਂ ਲੈਣ?
ਲਿਆਉਣੀਆਂ ਹੀ ਚਾਹੀਦੀਆਂ, ਕਿਉਂਕਿ ਇਹਨਾਂ ਕੋਲ ਹਰ ਚੀਜ਼ ਅਵੇਲੇਬਲ ਆ, ਜਿਹੜੀ ਕਿ ਹੋਰ ਇੱਥੇ ਕੋਈ ਦੁਕਾਨ ਨਹੀਂ ਏਡੀ ਵੱਡੀ। ਇਹ ਤਾਂ ਹੋ ਸਕਦਾ ਕਿ ਦੁਕਾਨਾਂ ਹੋਰ ਬਹੁਤ ਖੁੱਲੀਆਂ ਹੋਣ, ਪਰੰਤੂ ਜੋ ਸਮਾਨ ਇਹਨਾਂ ਕੋਲ ਉਪਲਬਧ ਆ ਔਰ ਜਿੰਨੀ ਵੈਰਾਈਟੀ ਇਹਨਾਂ ਕੋਲ ਆ, ਉਨੀ ਕਿਸੇ ਹੋਰ ਕੋਲ ਨਹੀਂ।
Sandeep Sweet and Bakers Restaurant ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।